ਤੇ ਵਾਹਿਗੁਰੂ ਜੀ ਦੀ ਸਰੂਪ ਨੂੰ ਵੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਰਗੁਣ ਸਰੂਪ ਵਿੱਚ ਇੰਜ ਹੀ ਬਿਆਨ ਕੀਤਾ, ਕਿਉਂਕਿ ਮਨੁੱਖੀ ਜਿਹੜੀ ਘਾੜਤ ਹੈ ਸਰੀਰ ਦੀ, ਇਹ ਵਾਹਿਗੁਰੂ ਜੀ ਨੇ ਖੁਦ ਘੜੀ ਹੈ ਤੇ ਆਪਣੇ ਰੂਪ ਤੇ ਘੜੀ ਹੈ। ਹਰ ਕੈ ਨਾਮ ਜਨ ਕਾ ਰੂਪ ਰੰਗ, ਜਿਵੇਂ ਵਾਹਿਗੁਰੂ ਜੀ ਦਾ ਰੰਗ ਰੂਪ ਹੈ, ਹਰੀ ਦੇ ਪਿਆਰਿਆਂ ਦਾ ਵੀ ਵੈਸਾ ਹੀ ਰੰਗ ਰੂਪ ਹੈ, ਵੈਸੀ ਹੀ ਉਹਨਾਂ ਦੇ ਚਿਹਰੇ ਤੇ ਰੰਗਤ ਹੈ, ਸੁੰਦਰਤਾ ਹੈ। ਕਿਉਂਕਿ ਵਾਹਿਗੁਰੂ ਮੋਹਨ ਹੈ, ਜਿਹਨੂੰ ਦੇਖਦੇ ਆ ਮੋਹ ਲਈਦਾ। ਹੁਣ ਦੇਖੇ ਤੋਂ ਬਿਨਾਂ ਤਾਂ ਪਤਾ ਨਹੀਂ ਨਾ ਲੱਗਦਾ ਵੀ ਕੌਣ ਸੁੰਦਰ ਹੈ ਤੇ ਕੌਣ ਮੋਹਨ ਹੈ, ਖਿੱਚ ਪਾਉਂਦਾ। ਇਹ ਨਾਮ ਜਪ ਕੇ ਇੱਕ ਅੰਦਰੋਂ ਅੱਖ ਉਗੜਦੀ ਹੈ। ਜਿਵੇਂ ਅਸੀਂ ਸੰਸਾਰ ਵਿੱਚ ਇਹ ਸੰਸਾਰੀ।